ਜ਼ਰੂਰੀ ਨਹੀਂ ਕਾਬੂ ਪਾ ਲੋਗੇ ਹਰ ਮੁਸ਼ਕਲ ਤੇ ਤੁਸੀਂ, ਪਰ ਕਦੇ-ਕਦੇ ਮੁਸ਼ਕਲਾਂ ਦੇ ਸਾਹਮਣੇ ਖੜਨ ਦੀ ਵੀ ਗੱਲ ਹੁੰਦੀ ਹੈ। ਲਾਜ਼ਮੀ ਨਹੀਂ ਕਿ ਤੁਸੀਂ ਜਿੱਤ ਹੀ ਜਾਓਗੇ ਜ਼ਿੰਦਗੀ ਦੀ ਹਰ ਜੰਗ, ਪਰ ਕਦੇ-ਕਦੇ ਹਿੰਮਤ ਨਾਲ ਲੜਨ ਦੀ ਵੀ ਗੱਲ ਹੁੰਦੀ ਹੈ। ਇਹ ਜ਼ਰੂਰੀ ਨਹੀਂ ਕਿ ਦੁਸ਼ਮਣ ਬਰਾਬਰ ਦਾ ਹੀ ਹੋਵੇਗਾ, ਉਹ ਚਾਹੇ ਕਿੰਨਾ ਵੀ ਤਾਕਤਵਰ ਹੋਵੇ, ਪਰ ਕਦੇ-ਕਦੇ ਸਾਹਮਣੇ ਅੜਨ ਦੀ ਵੀ ਗੱਲ ਹੁੰਦੀ ਹੈ। ਜ਼ਰੂਰੀ ਨਹੀਂ ਕਿਸੇ ਨੂੰ ਮਾਰ ਕੇ ਹੀ ਸੰਸਾਰ ਜਿੱਤਿਆ ਜਾਵੇ, ਕਦੇ-ਕਦੇ ਕਿਸੇ ਦੇ ਭਲੇ ਲਈ ਖੁਦ ਅੱਗ ਵਿੱਚ ਸੜਨ ਦੀ ਵੀ ਗੱਲ ਹੁੰਦੀ ਹੈ। ਜ਼ਰੂਰੀ ਨਹੀਂ ਹੁੰਦਾ ਸਾਡਾ ਹਰ ਥਾਂ ਬੋਲਣਾ, ਪਰ ਕਦੇ-ਕਦੇ ਸੱਚੀ ਗੱਲ ਕਰਨ ਦੀ ਵੀ ਗੱਲ ਹੁੰਦੀ ਹੈ। ਇਹ ਜ਼ਰੂਰੀ ਨਹੀਂ ਕਿ ਹਰ ਔਕੜ ਕਰੇ ਤੰਗ ਤੁਹਾਨੂੰ, ਕਈ ਵਾਰੀ ਔਕੜ ਹੀ ਤੁਹਾਡੀ ਜ਼ਿੰਦਗੀ ਦਾ ਹੱਲ ਹੁੰਦੀ ਹੈ। ਕਈ ਵਾਰੀ ਤੁਰੇ ਜਾਂਦਿਆਂ ਵੀ ਕੰਮ ਬਣ ਜਾਂਦੇ ਨੇ, ਜਦੋਂ ਰੱਬ ਦੀ ਮਿਹਰਬਾਨ ਨਿਗਾਹ ਤੁਹਾਡੇ ਵੱਲ ਹੁੰਦੀ ਹੈ। ਜਿੰਨੇ ਮਰਜ਼ੀ ਕੋਈ ਝੂਠ ਬੋਲ ਲਏ, ਉਹਨੂੰ ਕੋਈ ਬਦਲ ਨਹੀਂ ਸਕਦਾ, ਕਿਉਂਕਿ ਸੱਚ ਦੀ ਆਵਾਜ਼ ਅਟੱਲ ਹੁੰਦੀ ਹੈ। ਬਿਨਾਂ ਖੇਡਿਆਂ ਨਾ ਜਿੱਤੀਆਂ ਜਾਣ ਬਾਜ਼ੀਆਂ, ਚੀਮਿਆਂ ਗੱਲਾਂ ਨਾਲ ਨਹੀਂ, ਉੱਚੀ ਥਾਂ ਮੱਲ ਹੁੰਦੀ ਹੈ।